ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਕ੍ਰਾਸ ਅੰਗ 'ਚ ਤਾਜੀ ਸੂਈ ਵੈੜ ਦੀ ਵੀਡੀਓ ਕਵਰ ਕਰਕੇ ਦਿਖਾਵਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਮੇਰਾ ਜਸ਼ਨ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਜਸ਼ਨ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਤੇ ਜਸ਼ਨ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਨੇ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਬਾਈ 5 ਤੋਂ 6 ਦਿਨ ਹੋ ਗਏ ਸੂਈ ਨੂੰ, ਮਗਰ ਆ ਬੱਚਾ।
5 ਤੋਂ 6 ਦਿਨ ਸੂਈ ਨੂੰ ਹੋ ਗਏ, ਮਾਂਗਰ ਬੱਸਾ। ਤੇ ਹਾਜ਼ਰ ਦੁੱਧ ਕਿੰਨਾ ਕਾ ਹੁਣ?
ਹਾਂਜੀ, ਤੇ ਹੁਣ ਬਾਈ 13 ਕਿਲੋ ਚਾਹੇ ਡੱਬੇ ਮਾਰ ਲਏ ਅਗਲਾ, ਚਾਹੇ ਲਾਲੇ ਕੰਡੇ, 13 ਕਿਲੋ ਨੈਟ ਤਿਆਰ ਆ।
ਦੋਸਤੋ, ਵੀਰ ਕਹਿੰਦਾ ਵੀ 13 ਕਿਲੋ ਦੁੱਧ, ਚਾਹੇ ਤਾਂ ਡੱਬੇ ਪਾਲੇ ਚਾਹੇ ਕੰਡੇ ਤੇ ਧਰ ਕੇ ਲੈ ਜਾਓ। ਬਾਕੀ ਸੀਲ ਸੰਤ ਠੰਡਾ ਸੁਭਾਅ ਗਾ, ਕੋਈ ਔਲੋ ਵਾਲੀ ਵਹਿੜ ਨਹੀਂ ਗੀ। ਤੇ ਜਸ਼ਨ ਖੋਲ ਲੈ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਜਸ਼ਨ ਨਾਲ ਕੰਟੈਕਟ ਕਰ ਲਿਓ। ਰੇਟ ਹੋਊਗਾ ਬਿਲਕੁਲ ਐਨ ਵਾਜਬ। 13 ਕਿਲੋ ਦੁੱਧ ਹਾਜ਼ਰ ਹੈਗਾ ਕੰਡੇ ਵਾਲਾ ਤੇ ਚੋਣ ਚਵਾ ਦੀ ਹੈਗੀ ਹੈ ਵੀਰ ਕਹਿੰਦਾ ਐਨ ਇੱਕ ਨੰਬਰ। ਬਾਕੀ ਲੰਮੀ ਲੰਜੀ ਵਹਿੜ ਬਥੇਰੀ ਹੈ, ਫਿੱਕੀ ਫਿੱਕੀ ਹੈ ਦੋਸਤੋ। ਸਿਆਲ 'ਚ ਜੇ ਕਿਸੇ ਮੇਰੇ ਵੀਰ ਨੇ ਦੁੱਧ ਪੀਣ ਵਾਲੇ ਲੈਣੀ ਹੈ ਤਾਂ ਨਜ਼ਾਰੇ ਲਿਆ ਦੂਗੀ। ਬਾਕੀ ਹਵਾਨਾ ਦੇਖ ਲਓ ਦੋਸਤੋ, ਬਿਲਕੁਲ ਐਨ ਕੰਪੈਕਟ ਆਰਡਰ ਲਗਾ, ਮੁੱਠੀ ਵਾਲਾ ਨਿਖੜਵਾ ਥਣ ਲੱਗਿਆ ਗਾ। ਤੇ ਚਵਾਈ ਦੀ ਜਸ਼ਨ ਪੋਲੀ ਹੈ?
ਹਾਂ ਬਾਈ, ਇੱਕ ਨੰਬਰ ਆ ਚਵਾਈ ਦੀ।
ਤੇ ਚਵਾਈ ਦੀ ਹੈਗੀ ਆ ਦੋਸਤੋ ਪੋਲੀ। ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ ਤੇ ਬਿਲਕੁਲ ਐਨ ਜੈਨੂਅਨ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜਸ਼ਨ ਬੱਛਾ ਛੱਡ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਬਾਕੀ ਦੋਸਤੋ ਵੀਰ ਕਹਿੰਦਾ ਵੀ ਨਿਆਣਾ ਪਾਉਣਾ ਹੋਇਆ ਪਾ ਸਕਦੇ ਹੋਗੇ, ਨਹੀਂ ਪਾਉਣਾ ਨਾ ਪਾ ਸਕਦੇ ਹੋ। ਸ਼ਾਮ ਦਾ ਟਾਈਮ ਹੈ ਵੀਡੀਓ ਕਵਰ ਕਰਨ ਦਾ ਆਪਣਾ, ਕੋਈ ਡੰਗ ਬਾਜ਼ਾਰ ਨਹੀਂ ਛੱਡਿਆ ਹੋਇਆ ਬਹਿੜ ਨੂੰ। ਆਹ ਦੇਖ ਸਕਦੇ ਹੋ ਦੋਸਤੋ, ਬੱਸਾ ਪ੍ਰੋਪਰ ਤੁਹਾਨੂੰ ਆਪਾਂ ਚੌਂਕਦਾ ਦਿਖਾਤਾ, ਸੂਤੇ ਮਾਰਦਾ ਜਿਵੇਂ ਦੋ ਦੀ ਮੋਟਰ ਚੱਲਦੀ ਹੁੰਦੀ ਹੈਗੀ। ਤਾਜੀ ਵਹਿੜ ਸੂਈ ਹੈ ਜਸ਼ਨ, ਤੇ ਜੇਰ ਜੱਪਾ ਕੰਪਲੀਟ ਹੈ ਵੀਰੇ?
ਹਾਂ ਬਾਈ, ਜ਼ਿੰਮੇਵਾਰੀ ਆਪਣੀ, ਜੇਰ ਦੀ ਗਾਰੰਟੀ ਹੋਊਗੀ।
ਵੀਡੀਓ ਹੈਗੀ ਆਪਣੇ ਕੋਲੇ?
ਹਾਂ ਬਾਈ, ਸਾਰਾ ਕੁਝ ਪਿਆ ਆਪਣੇ।
ਦੋਸਤੋ ਤਾਜੀ ਸੂਈ ਆ, ਵੀਰ ਕਹਿੰਦਾ ਵੀ ਜੇਰ ਦੀ ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ ਆ। ਬਾਕੀ ਬੱਚਾ ਲਾਉਣ ਨਹੀਂ ਦਿੱਤਾ ਦੋਸਤੋ, ਪਸਮ ਬੈਠ ਪਹਿਲਾਂ ਹੀ। ਆਹ ਦੇਖ ਲਓ ਜਸ਼ਨ, ਬੰਨ ਦੇ ਵੀਰੇ, ਬੰਨ ਕੇ ਧਾਰਾਂ ਮਾਰ ਕੇ ਦਿਖਾ ਦੇ। ਆਹ ਦੇਖ ਲਓ ਦੋਸਤੋ, ਗਰਨਿਆਂ ਵਾਂਗੂ ਬਹਿੜ ਨੇ ਪਸਮਾ ਕਰ ਲਿਆ। ਬਾਕੀ ਵੱਡੀ ਗੱਲ ਤੁਹਾਨੂੰ ਆਪ ਦੱਸਦੀ ਆ ਵੀ ਥਣ ਹਵਾਨੇ ਦੀ ਹੈਗੀ ਐਨ ਬਿਲਕੁਲ ਸਾਫ਼, ਕੋਈ ਪਾਸਾ ਆਸਾ ਨਹੀਂ ਬਹਿੜ ਨੂੰ, ਮੁੱਠੀ ਵਾਲਾ ਥਣ ਲੱਗਿਆ ਗਿਆ, ਨਿਖੜਵਾ ਗੈਪ। ਤੇ ਜਸ਼ਨ ਧਾਰਾਂ ਮਾਰ ਕੇ ਦਿਖਾ ਦੇ ਵੀਰੇ। ਆਹ ਚੈੱਕ ਕਰ ਸਕਦੇ ਹੋ ਦੋਸਤੋ, ਧਾਰਾਂ ਪੱਖੋਂ ਬਿਲਕੁਲ ਸਾਫ਼ ਹੈਗੀ। ਤੇ ਜਸ਼ਨ ਮੂਰਲਿਆਂ ਚੋਂ ਵੀ ਮਾਰ ਦੇ ਵੀਰੇ। ਤੇ ਜਸ਼ਨ ਧਾਰਾਂ ਦੀ ਤਾਂ ਹੈਗੀ ਐਨ ਓਕੇ, ਤੇ ਦੁੱਧ 13 ਕਿਲੋ ਹੈ, ਜੇਰ ਜੱਪਾ ਕੰਪਲੀਟ ਹੈ।
ਹਾਂ ਬਾਈ,
ਤੇ ਰੇਟ ਕੀ ਹੋਊਗਾ ਵੀਰੇ ਇਹਦਾ ਲੈਣ ਦੇਣ ਵਾਲਾ?
ਰੇਟ ਬਾਈ ਕਰਦੇ ਆ 57,000 ਰੁਪਿਆ, 2000 ਰੁਪਿਆ ਛੋਟ ਦੇਣ ਲੈਣੀ ਆ, ਬਸ 55,000 ਰੁਪਏ ਦੀ ਦੇਣੀ ਆ।
ਦੋਸਤੋ 57 ਵੀਰ ਨੇ ਡਿਮਾਂਡ ਕੀਤੀ ਹੈ, 2000 ਛੋਟ ਮੰਨ ਲਿਓ ਚਾਹੇ ਕਿਰਾਇਆ ਮੰਨ ਲਿਓ,
ਬਾਈ ਜਿਹੜਾ ਬਾਈ ਚੱਲ ਲੈ ਕੇ ਆਊ, ਮੌਕੇ ਤੇ ਮਾਨਤਾਨ ਕਰ ਦਾਂਗੇ।
55,000 ਦੀ ਵੀਰ ਕਹਿੰਦਾ ਵਹਿੜ ਦੇ ਦਿਆਂਗੇ। ਜਸ਼ਨ ਖੋਲ ਲੈ ਇੱਕ ਵਾਰੀ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਫੇਰ ਚੈੱਕ ਕਰਵਾ ਦੀ। ਦੋਸਤੋ ਸਾਰੇ ਪਾਸਿਓਂ ਆਪਾਂ ਵਹਿੜ ਦਿਖਾਤੀ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਵੀਰ ਕਹਿੰਦਾ ਵੀ ਭਾਰ ਬੋਝ ਦੀ, ਜੇਰ ਦੀ, ਥਣ ਵੱਧ ਘੱਟ ਦੀ ਗਾਰੰਟੀ ਹੋਊਗੀ, ਲੱਤ ਛੱਡ ਦੀ ਵੀ ਆਪਣੀ ਗਾਰੰਟੀ ਹੋਊ। ਜੇ ਕਿਸੇ ਮੇਰੇ ਵੀਰ ਨੇ ਘਰੇ ਦੋ ਟਾਈਮ ਚੋ ਕੇ ਲੈ ਆਉਣੀ ਹੈ ਤਾਂ ਘਰੇ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਤਸੱਲੀ ਨਾਲ ਖਰੀਦਦਾਰੀ ਕਰ ਸਕਦੇ ਹੋ। 13 ਕਿਲੋ ਦੁੱਧ ਮਿਲੂਗਾ ਤੇ ਰੇਟ 55,000 ਮਿਲੂਗਾ। ਸਾਫ ਸੁਥਰਾ ਚੋਣ ਆ ਵੀਰ ਕਹਿੰਦਾ ਵੀ, ਬਾਕੀ ਕੋਈ ਪਾਸਾ ਆਸਾ ਨਹੀਂ, ਕੋਈ ਸਵੇਰੇ ਡੰਗ ਨਹੀਂ, ਦਿਹਾੜੀ ਨਹੀਂ ਛੱਡੀ।
ਟਾਈਮ ਤੋਂ ਟਾਈਮ ਵੀਰ ਕਹਿੰਦਾ ਵੀ ਆਪਣੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰ ਸਕਦੇ ਹੋਗੇ। ਜੈਨੂਇਨ ਰੇਟ 55,000। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।